ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ ਕੌਰ, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ Surinder Dalla ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਸੋ ਡੱਲਾ ਜੀ, ਸਭ ਤੋਂ ਪਹਿਲਾਂ ਗੱਲ ਕਰੀਏ ਤਾਂ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਹੈ। ਸੋ ਜ਼ਰੂਰ ਇਸ ਉੱਪਰ ਗੱਲ ਕਰਨਾ ਚਾਹਾਂਗੇ ਕਿ ਜਿਹੜਾ ਜੋ ਅਕਾਲੀ ਦਲ ਦਾ ਜੋ ਰੌਲਾ ਚੱਲ ਰਿਹਾ, ਕੀ ਲੱਗਦਾ ਹੈ ਕਿ ਉਸ ਦੇ ਉੱਪਰ ਵੀ ਜੋ ਸਿੰਘ ਸਾਹਿਬ ਨੇ ਕੋਈ ਫੈਸਲਾ ਲੈ ਸਕਦੇ ਨੇ? ਤੁਹਾਨੂੰ ਕੀ ਲੱਗਦਾ ਇਸ ਮਾਮਲੇ ਵਿੱਚ ਕੀ ਕੁਝ ਹੋ ਸਕਦਾ ਹੈ, ਕਿਸ ਤਰ੍ਹਾਂ ਦੇ ਫੈਸਲੇ ਲਏ ਜਾ ਸਕਦੇ ਨੇ?
ਦੇਖੋ ਹਰਜੋਤ ਜੀ, ਜਦੋਂ ਦੇ ਨਾਰਾਜ਼ ਅਕਾਲੀਆਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਚਿੱਠੀ ਸੌਂਪੀ ਹੈ ਤੇ ਖਿਮਾ ਜਾਚਨਾ ਦੀ ਬੇਨਤੀ ਕੀਤੀ ਹੈ, ਆਪਣੀਆਂ ਭੁੱਲਾਂ ਸਵੀਕਾਰ ਕੀਤੀਆਂ ਨੇ ਬਤੌਰ ਅਕਾਲੀ ਦਲ ਦੇ ਨੁਮਾਇੰਦੇ, ਔਰ ਜਦੋਂ ਉਹ ਸਾਰੇ ਸਰਕਾਰ 'ਚ ਵੀ ਰਹੇ, ਔਰ ਜਿਵੇਂ ਉਹਨਾਂ ਨੇ sukhbir singh badal ਉਹਨਾਂ ਦੇ ਉੱਤੇ ਵੀ ਵੱਡੇ ਇਲਜ਼ਾਮ ਲਾਏ ਨੇ, ਇਹਨਾਂ ਸਾਰੀਆਂ ਸਥਿਤੀਆਂ ਤੋਂ ਬਾਅਦ ਇਹ ਮੰਨਿਆ ਜਾ ਰਿਹਾ ਸੀ ਕਿ ਕਦੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੋਈ ਅਗਲਾ ਫੈਸਲਾ ਕਰਦੇ ਨੇ। ਹੁਣ ਅੱਜ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਹੈ, ਉਮੀਦ ਇਹ ਹੈ ਕਿਉਂਕਿ ਜਦੋਂ ਸਿੰਘ ਸਾਹਿਬ ਇਕੱਠੇ ਹੁੰਦੇ ਨੇ ਤੇ ਜ਼ਰੂਰ ਕੌਮ ਅੱਗੇ ਦਰਪੇਸ਼ ਮਸਲੇ, ਸਮੱਸਿਆਵਾਂ, ਉਹਨਾਂ ਦੇ ਉੱਤੇ ਸਮੇਂ-ਸਮੇਂ ਤੇ ਵਿਚਾਰਾਂ ਕਰਦੇ ਨੇ, ਕਿਉਂਕਿ ਇਹ ਵੀ ਮਸਲਾ ਬਹੁਤ ਵੱਡਾ ਹੈ। ਸ਼੍ਰੋਮਣੀ ਅਕਾਲੀ ਦਲ ਦੇ ਦੋ ਫਾੜ ਹੋਣ ਦੀ ਸਥਿਤੀ ਬਣੀ ਹੋਈ ਹੈ ਪੰਜਾਬ 'ਚ, ਔਰ ਜਦੋਂ ਇੱਕ ਨਾਰਾਜ਼ ਧੜਾ sukhbir singh badal ਉਹਨਾਂ ਦੀ ਪ੍ਰਧਾਨਗੀ ਨੂੰ ਚੈਲੰਜ ਕਰੀ ਬੈਠਾ ਹੈ ਤੇ ਖੁਦ ਇਹ ਕਹਿ ਰਿਹਾ ਹੈ ਕਿ ਇਹੋ ਜਿਹੀਆਂ ਭੁੱਲਾਂ ਹੋਈਆਂ ਅਕਾਲੀ ਸਰਕਾਰ ਵੇਲੇ, ਉਸ ਵੇਲੇ ਦੇ ਜਿਹੜੇ ਅਗਵਾਈ ਕਰਤਾ ਸੀ ਸਰਕਾਰ ਦੇ ਬਾਦਲ ਪਰਿਵਾਰ, ਕਿ ਅੱਜ ਅਕਾਲੀ ਦਲ ਉਹਦੇ ਕਰਕੇ ਨੁਕਸਾਨ ਚ ਆ ਰਿਹਾ ਹੈ, ਔਰ ਸਿੱਖਾਂ ਦੀ ਨੁਮਾਇੰਦਾ ਜਮਾਤ ਕਿਹਾ ਜਾਂਦਾ ਹੈ ਪੋਲੀਟੀਕਲ ਪਾਰਟੀ ਅਕਾਲੀ ਦਲ ਨੂੰ, ਇਸ ਕਰਕੇ ਉਹ ਸ੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਏ ਕਿ ਅਸੀਂ ਚਾਹੁੰਦੇ ਹਾਂ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੁਣ ਇਸ ਮਾਮਲੇ ਦੇ ਵਿੱਚ ਦਖਲ ਦੇਣ। ਹੁਣ ਸਵਾਲ ਇਹ ਹੈ ਕਿ ਅਗਰ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਦੇ ਵਿੱਚ ਉਸ ਚਿੱਠੀ ਨੂੰ ਵਿਚਾਰਿਆ ਜਾਂਦਾ ਹੈ, ਜਿਹੜੀ ਚਿੱਠੀ ਨਾਰਾਜ਼ ਅਕਾਲੀ ਦੇ ਕੇ ਆਏ ਨੇ, ਉਸ ਚਿੱਠੀ ਤੇ ਵਿਚਾਰ ਕਰਨ ਤੋਂ ਬਾਅਦ ਮੈਨੂੰ ਇਹ ਲੱਗਦਾ ਹੈ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ sukhbir singh badal ਨੂੰ ਸੱਦ ਸਕਦੇ ਨੇ। ਜਿਸ ਤਰ੍ਹਾਂ ਦੇ ਇਲਜ਼ਾਮ ਨਾਰਾਜ਼ ਅਕਾਲੀਆਂ ਨੇ ਲਾਏ ਨੇ, ਉਸ ਤੋਂ ਬਾਅਦ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ, ਮੈਨੂੰ ਇਹ ਨਹੀਂ ਲੱਗਦਾ ਕਿ ਕੋਈ ਸਿੱਧਾ ਹੁਕਮ ਸੁਣਾ ਦੇਣਗੇ। ਮੈਨੂੰ ਲੱਗਦਾ ਉਹ ਇੱਕ ਵਾਰੀ ਅਕਾਲੀ ਦਲ ਦੇ ਪ੍ਰਧਾਨ ਨੂੰ ਸੱਦਣਗੇ, ਸੁਖਬੀਰ ਬਾਦਲ ਉਹਨਾਂ ਨੂੰ ਸੱਦਿਆ ਜਾ ਸਕਦਾ ਹੈ, ਫਿਰ ਉਹਨਾਂ ਦਾ ਪੱਖ ਸੁਣਿਆ ਜਾ ਸਕਦਾ ਹੈ। ਔਰ sukhbir singh badal ਨੂੰ ਅਗਰ ਸੱਦਿਆ ਜਾਂਦਾ ਹੈ ਤੇ ਸਵਾਲ ਇਹ ਹੈ ਕਿ sukhbir singh badal ਕੀ ਜਾਣਗੇ?
ਮੈਨੂੰ ਇਹ ਲੱਗਦਾ ਹੈ ਕਿ ਅਗਰ ਸ਼੍ਰੀ ਅਕਾਲ ਤਖਤ ਸਾਹਿਬ ਤੋਂ sukhbir singh badal ਨੂੰ ਸੱਦਿਆ ਜਾਂਦਾ ਹੈ ਤੇ sukhbir singh badal ਨਾ ਕੇਵਲ ਜਾਣਗੇ, ਬਲਕਿ sukhbir singh badal Akali Dal ਦੇ ਬਾਕੀ ਲੀਡਰਾਂ ਨੂੰ ਵੀ ਨਾਲ ਲੈ ਕੇ ਜਾ ਸਕਦੇ ਨੇ। ਔਰ ਜਿਹੜੇ ਇਲਜ਼ਾਮ ਨਾਰਾਜ਼ ਅਕਾਲੀਆਂ ਨੇ ਲਾਏ ਨੇ, ਉਹਨਾਂ ਇਲਜ਼ਾਮਾਂ ਤੋਂ ਬਿਨਾਂ ਉਹ ਤਾਂ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਉਹਨਾਂ ਨੂੰ ਕੋਈ ਸਵਾਲ ਕਰਨਗੇ ਉਹਦਾ ਤਾਂ ਜਵਾਬ ਦੇਣਗੇ, ਪਰ ਉਸ ਤੋਂ ਬਿਨਾਂ ਵੀ ਮੈਨੂੰ ਇਹ ਲੱਗਦਾ ਹੈ ਕਿ sukhbir singh badal ਜਦੋਂ ਪੇਸ਼ ਹੋਣਗੇ ਤੇ ਉਹ ਇਹ ਜ਼ਰੂਰ ਗੱਲ ਕਰਨਗੇ ਕਿ ਅਸੀਂ ਪਹਿਲਾਂ ਵੀ ਮਾਫੀ ਮੰਗੀ ਹੈ ਤੇ ਹੁਣ ਵੀ ਅਸੀਂ ਖਿਮਾ ਜਾਚਨਾ ਤੇ ਮਾਫੀ ਮੰਗਣ ਲਈ ਤਿਆਰ ਹਾਂ। ਜੋ ਸਾਨੂੰ ਸਿੰਘ ਸਾਹਿਬ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੁਕਮ ਲਾਉਣਗੇ ਅਸੀਂ ਪਾਲਣਾ ਕਰਾਂਗੇ। ਸੋ ਮੈਨੂੰ ਇਹ ਲੱਗਦਾ ਹੈ ਕਿ sukhbir singh badal ਵੀ ਨਿਮਰਤਾ ਦੇ ਨਾਲ ਪੇਸ਼ ਹੋਣਗੇ। ਹੁਣ ਪਹਿਲੀ ਮੀਟਿੰਗ ਦੇ ਵਿੱਚ ਸਿੱਧਾ ਹੁਕਮ ਸੁਣਾਉਣ ਦੀ ਬਜਾਏ ਨਾਰਾਜ਼ ਅਕਾਲੀਆਂ ਦੀ ਚਿੱਠੀ ਤੇ ਮੈਨੂੰ ਲੱਗਦਾ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ sukhbir singh badal Akali Dal ਦੇ ਪ੍ਰਧਾਨ ਦਾ ਪੱਖ ਸੁਣਨਗੇ ਔਰ ਫੇਰ ਕੋਈ ਫੈਸਲਾ ਸੁਣਾਉਣਗੇ। ਮੇਰਾ ਕੁਝ ਬੁੱਧੀਜੀਵਨ ਜੀਵੀਆਂ ਨਾਲ ਮੇਰੀ ਗੱਲ ਹੋਈ, ਉਹਨਾਂ ਦਾ ਵੀ ਨਜ਼ਰੀਆ ਇਸੇ ਤਰ੍ਹਾਂ ਦਾ ਸੀ ਕਿ ਉਹ ਬਿਲਕੁਲ ਪੱਖ ਸੁਣ ਕੇ ਬਹੁਤ ਗੰਭੀਰਤਾ ਪੂਰਵਕ ਸਿੰਘ ਸਾਹਿਬਾਨ ਵਿਚਾਰਾਂ ਕਰਕੇ, ਕਿਉਂਕਿ ਇਹ ਮਸਲਾ ਬਹੁਤ ਵੱਡਾ ਹੈ, ਇਹ ਮਸਲਾ ਓਨਾ ਛੋਟਾ ਨਹੀਂ ਹੈ, ਸਧਾਰਨ ਨਹੀਂ ਹੈ ਜਿੰਨਾ ਦੇਖਣ ਨੂੰ ਲੱਗਦਾ ਹੈ। ਕਿਉਂਕਿ sukhbir singh badal ਹੋਣੀ ਇਹ ਤਾਂ ਪਹਿਲਾਂ ਵੀ ਕਹਿ ਚੁੱਕੇ ਨੇ ਕਿ ਜਿਹੜੇ ਬੇਅਦਬੀਆਂ ਦੇ ਮਾਮਲੇ ਸੀ, ਸੁਖਬੀਰ ਬਾਦਲ ਹੋਣੀ ਇਹ ਕਹਿੰਦੇ ਰਹੇ ਪਹਿਲਾਂ ਕਿ ਅਸੀਂ ਬੇਅਦਬੀਆਂ ਨਹੀਂ ਕਰਾਈਆਂ, ਪਰ ਹਾਂ ਸਾਡੀ ਸਰਕਾਰ ਇਨਸਾਫ ਨਹੀਂ ਦੇ ਸਕੀ, ਉਹਦੇ ਪਿੱਛੇ ਵੱਖ-ਵੱਖ ਕਾਰਨ ਰਹੇ ਹੈ ਤੇ ਉਹ ਅਸੀਂ ਉਹ ਗਲਤੀ ਮੰਨਦੇ ਹਾਂ ਕਿ ਸਾਡੀ ਸਰਕਾਰ ਵੇਲੇ ਅਸੀਂ ਇਨਸਾਫ ਨਹੀਂ ਦੇ ਸਕੇ। ਇਹ ਗੱਲ ਤਾਂ ਉਹ ਮੰਨਦੇ ਨੇ। ਹੁਣ ਅਗਲੀ ਗੱਲ, ਜਦੋਂ ਸਿੰਘ ਸਾਹਿਬ ਉਹਨਾਂ ਨੂੰ ਸੱਦਦੇ ਨੇ ਉਸ ਤੋਂ ਬਾਅਦ ਹੋਰ ਕਿਹੜੀਆਂ-ਕਿਹੜੀਆਂ ਗੱਲਾਂ ਨੇ ਜਿਹੜੀਆਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਉਹਨਾਂ ਤੋਂ ਪੁੱਛਦੇ ਨੇ ਜਾਂ ਨਾਰਾਜ਼ ਅਕਾਲੀਆਂ ਦੀ ਚਿੱਠੀ ਤੋਂ ਬਾਅਦ ਸਪਸ਼ਟੀਕਰਨ ਮੰਗਦੇ ਨੇ, ਇਹ ਅੱਜ ਦੇਖਣ ਵਾਲੀ ਗੱਲ ਰਹੂਗੀ। ਅੱਜ ਦਾ ਦਿਨ ਬਹੁਤ ਅਹਿਮ ਦਿਨ ਮੰਨਿਆ ਜਾ ਰਿਹਾ। ਦੂਜੇ ਪਾਸੇ ਜਿਹੜੇ ਨਾਰਾਜ਼ ਅਕਾਲੀ ਨੇ ਉਹ ਅੱਜ ਚੰਡੀਗੜ੍ਹ ਦੇ ਵਿੱਚ ਵੱਖਰੇ ਤੌਰ ਤੇ ਬੈਠਕ ਕਰ ਰਹੇ ਨੇ, ਉਹ ਪ੍ਰੈਜ਼ੀਡੀਅਮ ਦੇ ਤੌਰ ਦੇ ਉੱਤੇ ਅੱਗੇ ਵਧ ਸਕਦੇ ਨੇ।
ਜੀ,
ਹੁਣ ਉਹ ਨਾਰਾਜ਼ ਅਕਾਲੀ ਅੱਜ ਦੀ ਮੀਟਿੰਗ ਦੇ ਵਿੱਚ ਹੋਰ ਕੀ ਫੈਸਲੇ ਕਰਦੇ ਨੇ, ਕੀ ਜਿਹੜਾ ਜਿਹੜੇ ਉਹਨਾਂ ਦੇ ਜਿਹੜੇ ਉਹਨਾਂ ਦੇ ਸਾਰੇ ਸਾਥੀ ਨੇ, ਕੀ ਆਪਣੇ ਟੀਮ ਮੈਂਬਰਾਂ ਨੂੰ ਕੀ ਉਹ ਕਿਸੇ ਕਮੇਟੀ ਦੇ ਰੂਪ ਦੇ ਵਿੱਚ ਸੰਬੋਧਨ ਕਰਦੇ ਨੇ, ਕੀ ਉਹ ਆਪਣੀ ਜਿਹੜੀ ਟੀਮ ਉਹਨਾਂ ਦੀ ਅਗਵਾਈ ਕਰਨ ਵਾਲੇ ਕੁਝ ਲੀਡਰਾਂ ਨੂੰ ਅੱਗੇ ਕਰਦੇ ਨੇ, ਉਹ ਕੀ ਕਰਦੇ ਨੇ ਨਾਰਾਜ਼ ਅਕਾਲੀ ਅੱਜ, ਇਹਦੇ ਉੱਤੇ ਬਹੁਤ ਕੁਝ ਨਿਰਭਰ ਕਰੂਗਾ। ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਚਿੱਠੀ ਦੇਣ ਤੋਂ ਬਾਅਦ ਮੈਨੂੰ ਇਹ ਲੱਗਦਾ ਹੈ ਕਿ ਰਸਮੀ ਤੌਰ ਤੇ ਉਹਨਾਂ ਨੇ ਇਹ ਵੱਡੀ ਮੀਟਿੰਗ ਬੁਲਾਈ ਹੈ, ਉਸ ਤੋਂ ਬਾਅਦ ਵੀ ਇੱਕ ਮੀਟਿੰਗ ਉਹਨਾਂ ਨੇ ਕੀਤੀ ਹੈ। ਹੁਣ ਉਹਨਾਂ ਦੀ ਅਗਲੀ ਰੂਪਰੇਖਾ ਕੀ ਹੋਊਗੀ, ਕਿਉਂਕਿ ਉਹ ਇਹ ਵੀ ਕਹਿ ਰਹੇ ਸੀ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਬਚਾਓ ਯਾਤਰਾ ਸ਼ੁਰੂ ਕਰਾਂਗੇ, ਜਾਂ ਅਸੀਂ ਸ਼੍ਰੋਮਣੀ ਅਕਾਲੀ ਦਲ ਬਚਾਓ ਮੁਹਿੰਮ ਸ਼ੁਰੂ ਕਰਾਂਗੇ, ਅਭਿਆਨ ਸ਼ੁਰੂ ਕਰਾਂਗੇ, ਉਹ ਕੀ ਰੂਪਰੇਖਾ ਹੋਊਗੀ, ਉਹਨਾਂ ਦੀਆਂ ਪੋਲੀਟੀਕਲ ਸਰਗਰਮੀਆਂ ਆਉਂਦੇ ਸਮੇਂ 'ਚ ਕਿਹੋ ਜਿਹੀਆਂ ਹੋਣਗੀਆਂ, ਇਹਦੇ ਉੱਪਰ ਬਹੁਤ ਕੁਝ ਅੱਜ ਦੀ ਮੀਟਿੰਗ 'ਚ ਨਿਰਭਰ ਕਰੂਗਾ, ਕਿਉਂਕਿ ਇਹ ਸੰਭਾਵਨਾਵਾਂ ਲਗਾਤਾਰ ਬਣ ਰਹੀਆਂ ਨੇ ਕਿ ਕੇਂਦਰ ਸਰਕਾਰ ਜਲਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਕਰਾ ਸਕਦੀ ਹੈ ਔਰ ਅਗਰ ਕੇਂਦਰ ਸਰਕਾਰ ਨੇੜਲੇ ਭਵਿੱਖ 'ਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਦਾ ਐਲਾਨ ਕਰਦੀ ਹੈ, ਉਸ ਵੇਲੇ ਤੱਕ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜਿਹੜੇ ਮਨਮੁਟਾਵ ਨੇ ਇਹ ਖਤਮ ਹੋਣੇ ਲਾਜ਼ਮੀ ਨੇ। ਅਗਰ ਇਹ ਨਹੀਂ ਹੁੰਦੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਦੇ ਵਿੱਚ ਵੀ ਕਿਤੇ ਸਥਿਤੀ ਉਹੀ ਨਾ ਬਣੇ ਜੋ Jalandhar ਚੋਣਾਂ 'ਚ ਬਣੀ। ਇੱਕ ਧੜਾ ਬੀਬੀ ਸੁਰਜੀਤ ਕੌਰ ਉਹਨਾਂ ਦੇ ਨਾਲ ਖੜਾ ਔਰ ਮੁੱਖ ਅਕਾਲੀ ਦਲ ਨੇ ਸਮਰਥਨ ਵਾਪਸ ਲਿਆ ਔਰ ਬਹੁਜਨ ਸਮਾਜ ਪਾਰਟੀ ਨੂੰ ਸਮਰਥਨ ਦਿੱਤਾ। ਸੋ ਇਸ ਤਰ੍ਹਾਂ ਦੀਆਂ ਸਥਿਤੀਆਂ ਨਾ ਆਉਣ ਕਿ ਅਣਐਲਾਨੇ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਟੁੱਟਿਆ ਹੋਇਆ ਲੱਗੇ, ਉਹਦੇ ਨਾਲ ਵੀ ਬਹੁਤ ਵੱਡਾ ਇੱਕ ਸਿਆਸੀ ਘੜਮੱਸ ਪੰਜਾਬ 'ਚ ਮੱਚ ਸਕਦਾ ਹੈ। ਸੋ ਅੱਜ ਨਾਰਾਜ਼ ਅਕਾਲੀ ਕੀ ਫੈਸਲਾ ਕਰਦੇ ਨੇ, ਉਹਦੇ ਉੱਤੇ ਵੀ ਬਹੁਤ ਕੁਝ ਨਿਰਭਰ ਕਰਦਾ ਹੈ ਕਿ ਉਹ ਆਪਣੇ ਚੋਂ ਕਿਸੇ ਨੂੰ ਅਗਵਾਈ ਕਰਤਾ ਦੇ ਤੌਰ ਤੇ ਅੱਗੇ ਲੈ ਕੇ ਆਉਂਦੇ ਨੇ, ਕੋਈ ਕਨਵੀਨਰ ਬਣਾਉਂਦੇ ਨੇ ਜਾਂ ਕੋਈ ਕਮੇਟੀ ਬਣਾਉਂਦੇ ਨੇ, ਇਹਦੇ ਤੇ ਨਜ਼ਰ ਰਹੇਗੀ।
ਜੀ। ਬਿਲਕੁਲ ਬਿਲਕੁਲ ਸਹੀ ਗੱਲ ਕਹੀ ਹੈ ਤੁਸੀਂ ਡੱਲਾ ਜੀ ਕਿ ਕਈ ਸਵਾਲ ਨੇ ਜਿਨ੍ਹਾਂ ਉੱਪਰ ਖਬਰ ਨਜ਼ਰ ਜੋ ਹੈ ਸਭ ਦੀ ਜ਼ਰੂਰ ਬਣੀ ਰਹੇਗੀ। ਸੋ ਅਸੀਂ ਸਾਰੇ ਜੋ ਹੈ ਅਪਡੇਟ ਵੀ ਆਪਣੇ ਅਗਲੇ ਪ੍ਰੋਗਰਾਮ ਦੇ ਜ਼ਰੀਏ ਜ਼ਰੂਰ ਦਰਸ਼ਕਾਂ ਦੇ ਨਾਲ ਸਾਂਝੇ ਕਰਦੇ ਹੀ ਰਵਾਂਗੇ। ਪਰ ਜਿਵੇਂ ਤੁਸੀਂ ਹੁਣ ਵੀ ਗੱਲ ਕਰਦੇ ਹਾਂ ਡੱਲਾ ਜੀ, Jalandhar ਜ਼ਿਮਨੀ ਚੋਣ ਦਾ ਜ਼ਿਕਰ ਕੀਤਾ ਸੀ, ਸੋ Jalandhar ਜ਼ਿਮਨੀ ਚੋਣ ਤੋਂ ਬਾਅਦ ਅਗਰ ਆਪਾਂ ਗੱਲ ਕਰੀਏ ਪੰਜਾਬ ਦੀ ਸਿਆਸਤ ਦੀ ਤਾਂ ਕੀ ਲੱਗਦਾ ਹੈ ਕਿਸ ਤਰ੍ਹਾਂ ਦੀ ਤਬਦੀਲੀ ਦੇਖੀ ਜਾ ਰਹੀ ਹੈ ਹੁਣ? ਕਿਉਂਕਿ ਆਮ ਆਦਮੀ ਪਾਰਟੀ ਦੀ ਜਿੱਤ ਹੋਈ ਹੈ, ਭਗਵੰਤ ਮਾਨ ਨੂੰ ਮਜ਼ਬੂਤੀ ਜ਼ਰੂਰ ਮਿਲੀ ਹੈ ਸਿਆਸਤ ਦੇ ਵਿੱਚ, ਪਰ ਅੱਗੋਂ ਦੀ ਹੁਣ ਆਪਾਂ ਗੱਲ ਕਰੀਏ ਕਿਉਂਕਿ ਅਗਲੇ ਤਿੰਨ ਕੁ ਮਹੀਨਿਆਂ ਦੇ ਵਿੱਚ ਚਾਰ ਹੋਰ ਜ਼ਿਮਨੀ ਚੋਣਾਂ ਵੀ ਹੋਣੀਆਂ, ਤਾਂ ਆਪਾਂ ਸਿਆਸਤ ਦੀ ਤਬਦੀਲੀ ਨੂੰ ਕਿਸ ਢੰਗ ਨਾਲ ਦੇਖ ਜਾਂ ਸਮਝ ਸਕਦੇ ਹਾਂ ਹੁਣ?
ਦੇਖੋ, ਭਗਵੰਤ ਮਾਨ ਇਸ ਜਿੱਤ ਤੋਂ ਬਾਅਦ ਪੋਲੀਟੀਕਲ ਤੌਰ ਦੇ ਉੱਤੇ ਆਪਣੀ ਪਾਰਟੀ 'ਚ ਵੀ ਹੋਰ ਤਕੜੇ ਹੋਏ ਨੇ ਔਰ ਪੋਲੀਟੀਕਲ ਤੌਰ ਦੇ ਉੱਤੇ ਪੰਜਾਬ ਦੇ ਵਿੱਚ ਵੀ ਜਿਹੜੇ ਜਿਹੜੇ ਕਈ ਵਿਰੋਧੀ ਲਗਾਤਾਰ ਗੱਲਾਂ ਕਰਦੇ ਸੀ ਕਿ ਜ਼ਿਮਨੀ ਚੋਣ ਤੋਂ ਬਾਅਦ ਆਮ ਆਦਮੀ ਪਾਰਟੀ ਨੇ ਮੁੱਖ ਮੰਤਰੀ ਬਦਲ ਦੇਣਾ, ਜ਼ਿਮਨੀ ਚੋਣ ਤੋਂ ਬਾਅਦ ਭਗਵੰਤ ਮਾਨ ਮੁੱਖ ਮੰਤਰੀ ਨਹੀਂ ਰਹਿਣਾ। ਸੋ ਜਿਹੜੇ ਵਿਰੋਧੀ ਧਿਰ ਦੇ ਲੀਡਰ ਇਸ ਤਰ੍ਹਾਂ ਦੇ ਇਲਜ਼ਾਮ ਲਾਉਂਦੇ ਸੀ, ਘੱਟੋ ਘੱਟ ਉਹਨਾਂ ਦੀ ਬੋਲਤੀ ਹੈ ਜਿਹੜੀ ਸਿਆਸੀ ਬੋਲਤੀ ਉਹ ਬੰਦ ਹੋ ਜਾਣੀ ਹੁਣ, ਕਿਉਂਕਿ ਹੁਣ ਭਗਵੰਤ ਮਾਨ ਪੰਜਾਬ 'ਚ ਬਤੌਰ ਮੁੱਖ ਮੰਤਰੀ ਬਦਲਿਆ ਜਾਊ ਇਹਦੀਆਂ ਸੰਭਾਵਨਾਵਾਂ ਦੂਰ ਦੂਰ ਤੱਕ ਨਹੀਂ ਹੈ। ਔਰ ਜਿਸ ਤਰ੍ਹਾਂ ਨਾਲ Jalandhar 'ਚ ਆਮ ਆਦਮੀ ਪਾਰਟੀ ਜਿੱਤੀ ਹੈ, ਉਮੀਦ ਆਮ ਆਦਮੀ ਪਾਰਟੀ ਨੂੰ ਵੀ ਇਹੀ ਸੀ ਵੀ ਸਖਤ ਮੁਕਾਬਲਾ ਹੋਊਗਾ, ਕਾਂਗਰਸ ਵਾਲੇ ਵੀ ਇਹੀ ਸੋਚਦੇ ਸੀ ਤੇ BJP ਵਾਲੇ ਵੀ, ਪਰ ਉਹਨਾਂ ਨੂੰ ਇਹ ਸੀ ਕਿ ਪਾਰਲੀਮੈਂਟ ਦੀਆਂ ਚੋਣਾਂ ਦੇ ਵਿੱਚ ਸਾਨੂੰ ਇੰਨਾ ਵੱਡਾ ਮਾਰਜਨ ਮਿਲਿਆ। ਹੁਣ ਮੈਂ ਹੈਰਾਨ ਆ ਕਿ BJP ਬਿਆਲੀ ਹਜ਼ਾਰ ਤੋਂ ਚਾਲੀ ਹਜ਼ਾਰ ਤੋਂ BJP ਵੀ ਸਤਾਰਾਂ ਹਜ਼ਾਰ ਤੇ ਆ ਗਈ। ਹੁਣ BJP ਨੂੰ ਵੀ ਆਤਮ ਮੰਥਨ ਕਰਨ ਦੀ ਲੋੜ ਹੈ ਕਿ ਸਾਡੇ ਨਾਲ ਅਜਿਹਾ ਕਿਉਂ ਹੋਇਆ। ਔਰ ਜੇ ਮੈਂ ਦੇਖਾਂ ਤੇ ਲਗਭਗ ਤੇਰਾਂ ਕੁ ਜ਼ਿਮਨੀ ਚੋਣਾਂ ਹੋਈਆਂ ਨੇ ਦਸ ਜੁਲਾਈ ਨੂੰ, ਔਰ ਇਹਦੇ ਵਿੱਚੋਂ ਚਾਰ ਪੰਜ ਕੈਂਡੀਡੇਟ ਜਿਹੜੇ ਕਾਂਗਰਸ ਛੱਡ ਕੇ BJP 'ਚ ਗਏ ਸੀ ਜਾਂ ਹੋਰ ਪਾਰਟੀਆਂ 'ਚੋਂ BJP 'ਚ ਗਏ ਸੀ, ਚਾਰ ਪੰਜ ਕੈਂਡੀਡੇਟ ਜਿਹੜੇ ਦਲ ਬਦਲੂ ਸੀ ਹਰਜੋਤ ਜੀ ਵੱਖ-ਵੱਖ ਪਾਰਟੀਆਂ ਦੇ, ਉਹ ਸਾਰੇ ਹਾਰ ਗਏ। ਹੁਣ ਲੰਗਰਾਲ ਵੀ ਪਾਰਟੀ ਬਦਲ ਕੇ ਆਏ ਨੇ, ਇੱਕ ਵਾਰੀ ਆਪ ਦੇ ਐਮਐਲਏ ਸੀ, ਪਹਿਲਾਂ ਸੁਸ਼ੀਲ ਰਿੰਕੂ ਹਾਰੇ।
ਜੀ।
ਸੋ ਪੰਜਾਬ 'ਚ ਕੀ ਲੋਕ ਆਉਂਦੇ ਸਮੇਂ ਦੇ ਵਿੱਚ ਦਲ ਬਦਲੂਆਂ ਨੂੰ ਨਕਾਰ ਦੇਣਗੇ? ਇਹ BJP ਦੇ ਲਈ ਵੀ ਚਿੰਤਨ ਤੇ ਮੰਥਨ ਦਾ ਸਮਾਂ ਹੈ, ਕਿਉਂਕਿ BJP ਦੂਜੀਆਂ ਪਾਰਟੀਆਂ ਚੋਂ ਹੀ ਉਧਾਰੇ ਲਿਆ ਰਹੀ ਹੈ ਉਮੀਦਵਾਰ। BJP ਆਪਣੇ ਵਰਕਰਾਂ ਦੀ, ਅਗਰ Jalandhar 'ਚ BJP ਨੇ ਆਪਣਾ ਵਰਕਰ ਉਤਾਰਿਆ ਹੁੰਦਾ ਕੋਈ, ਤੇ ਗੱਲ ਬਦਲ ਸਕਦੀ ਸੀ BJP ਦੀ। ਪਰ BJP ਨੂੰ ਵੀ ਹੁਣ ਆਤਮ ਮੰਥਨ ਤੇ ਚਿੰਤਨ ਕਰਨਾ ਪੈਣਾ। ਖਾਲੀ ਲੋਕ ਸਭਾ ਦੇ ਵਿੱਚ ਅਠਾਰਾਂ ਉੱਨੀ ਪਰਸੈਂਟ ਵੋਟਾਂ ਆ ਗਈਆਂ, ਇਹਦਾ ਮਤਲਬ ਇਹ ਨਹੀਂ ਕਿ ਵੀਹ ਸੌ ਸਤਾਈ ਦੀਆਂ ਚੋਣਾਂ ਦੇ ਵਿੱਚ ਅਗਰ ਦੂਜੀਆਂ ਪਾਰਟੀਆਂ ਚੋਂ ਲੋਕ BJP ਚ ਆਉਂਦੇ ਨੇ ਤੇ BJP ਜਿੱਤੂ। ਨਾਲੇ ਇਹ ਵੀ ਗੱਲ ਤੈਅ ਹੋ ਗਈ ਕਿ ਕਿਸਾਨ ਮਸਲੇ ਨਿਬੇੜੇ ਬਿਨਾਂ ਪਿੰਡਾਂ 'ਚ BJP ਦਾ ਆਧਾਰ ਨਹੀਂ ਵਧਣਾ, ਜਦ ਤੱਕ ਕਿਸਾਨੀ ਸਾਡਾ ਸਭ ਤੋਂ ਵੱਡਾ ਵਰਗ BJP ਦੇ ਨਾਲ ਨਹੀਂ ਆਉਂਦਾ। ਔਰ ਇਸੇ ਤਰ੍ਹਾਂ ਦੀ ਸਥਿਤੀ ਕਾਂਗਰਸ ਲਈ ਵੀ ਬਣੀ ਹੈ। ਕਾਂਗਰਸ ਨੇ Jalandhar ਦੀ ਚੋਣ ਨੂੰ ਇਸ ਤਰੀਕੇ ਨਾਲ ਲੜਿਆ ਜਿਵੇਂ ਕਾਂਗਰਸ ਜਿੱਤੀ ਪਈ ਹੁੰਦੀ ਹੈ। ਕਾਂਗਰਸ ਦੇ ਲੀਡਰ ਸੱਤ ਸੀਟਾਂ ਜਿੱਤ ਕੇ ਲੋਕ ਸਭਾ ਦੀਆਂ ਅਤੀ ਉਤਸ਼ਾਹ ਸੀ, ਔਰ ਜਿਹੜੀਆਂ ਲੋਕ ਸਭਾ ਦੀਆਂ ਸੀਟਾਂ ਜਿੱਤੀਆਂ ਗਈਆਂ ਉਹਦੇ ਪਿੱਛੇ ਵੱਡਾ ਫੈਕਟਰ ਮੈਂ ਅੱਜ ਵੀ ਇਹ ਮੰਨਦਾ, ਮਹਿਲਾਵਾਂ ਨੂੰ ਕਹਿ ਦਿੱਤਾ ਕਿ ਤੁਹਾਡੇ ਖਾਤਿਆਂ 'ਚ ਲੱਖ ਰੁਪਏ ਪੈਣਗੇ, ਐਮਐਸਪੀ ਦੇ ਕਾਨੂੰਨ ਦੀ ਗਰੰਟੀ, ਜਿਹਦੇ ਕਰਕੇ ਕਿਸਾਨੀ ਵੋਟ ਕਾਂਗਰਸ ਨੂੰ ਗਈ ਔਰ ਮਹਿਲਾਵਾਂ ਦੀ ਵੋਟ ਕਾਂਗਰਸ ਨੂੰ ਗਈ। ਪਰ ਕਿਉਂਕਿ ਹੁਣ ਉਹ ਗੱਲਾਂ ਸਾਫ਼ ਹੋ ਗਈਆਂ ਵੀ ਨਾ ਤਾਂ ਲੱਖ ਰੁਪਇਆ ਖਾਤਿਆਂ 'ਚ ਪੈ ਸਕਦਾ ਮਹਿਲਾਵਾਂ ਦੇ, ਨਾ ਕਿਸਾਨਾਂ ਦੇ ਬਾਰੇ ਇੱਥੇ ਕੁਝ ਕੀਤਾ ਜਾ ਸਕਦਾ, ਤੇ ਕਾਂਗਰਸ ਫੇਰ ਤੀਜੇ ਨੰਬਰ ਤੇ ਆ ਗਈ Jalandhar ਦੇ ਵਿੱਚ। ਔਰ ਇਹ ਕਾਰਨ ਹੈ ਕਿ ਸਿਆਸਤ ਐਡੀ ਤੇਜ਼ੀ ਨਾਲ ਪੰਜਾਬ 'ਚ ਬਦਲੀ ਹੈ ਔਰ ਬਦਲਦੀ ਹੈ। ਲੋਕ ਸਭਾ ਚੋਣਾਂ ਤੋਂ ਬਾਅਦ ਵਿਰੋਧੀਆਂ ਨੂੰ ਇਹ ਲੱਗਣ ਲੱਗ ਗਿਆ ਸੀ ਵੀ ਆਮ ਆਦਮੀ ਪਾਰਟੀ ਦੀ ਹਵਾ ਖਤਮ ਹੋ ਗਈ, ਪਰ ਭਗਵੰਤ ਮਾਨ ਨੇ ਇੱਕ ਵਾਰ ਫੇਰ ਝਾੜੂ ਚਲਾਤਾ। ਤੇ ਹੁਣ ਇਸ ਝਾੜੂ ਚਲਾਏ ਦੇ ਮੱਦੇਨਜ਼ਰ ਭਗਵੰਤ ਮਾਨ ਦੇ ਔਰ ਆਮ ਆਦਮੀ ਪਾਰਟੀ ਦੇ ਲੀਡਰਾਂ ਦੇ ਵੀ ਹੌਸਲੇ ਬੁਲੰਦ ਹੈ। ਉਹ ਆਪਣੇ ਆਪ ਨੂੰ ਇਹ ਮਹਿਸੂਸ ਕਰਦੇ ਨੇ ਵੀ ਲੋਕ ਸਾਡੇ ਨਾਲ ਨੇ, ਭਾਵੇਂ ਮੁਫਤ ਬਿਜਲੀ ਹੈ ਜਾਂ ਹੋਰ ਸਕੀਮਾਂ ਨੇ, ਲੋਕਾਂ ਨੇ ਉਹਨਾਂ ਦੀ ਵਜ੍ਹਾ ਕਰਕੇ ਸਾਨੂੰ ਵੋਟਾਂ ਪਾਈਆਂ ਨੇ। ਔਰ ਜਿਹੜੀਆਂ ਚਾਰ ਜ਼ਿਮਨੀ ਚੋਣਾਂ ਨੇ ਉਹ ਹੁਣ ਦਿਲਚਸਪ ਬਣ ਗਈਆਂ। ਦੇਖੋ, ਚਾਰੇ ਜ਼ਿਮਨੀ ਚੋਣਾਂ ਅਕਤੂਬਰ ਚ ਸੰਭਾਵਨਾ ਹਰਿਆਣੇ ਦੀਆਂ ਵੋਟਾਂ ਪੈ ਸਕਦੀਆਂ, ਅਕਤੂਬਰ ਨਵੰਬਰ। ਹੁਣ ਅਕਤੂਬਰ 'ਚ ਅਗਰ ਹਰਿਆਣੇ ਦੀਆਂ ਚੋਣਾਂ ਹੁੰਦੀਆਂ ਨੇ ਤੇ ਹਰਿਆਣੇ ਦੀਆਂ ਚੋਣਾਂ ਦੇ ਨਾਲ ਹੀ ਪੰਜਾਬ ਦੀਆਂ ਚਾਰ ਜ਼ਿਮਨੀ ਚੋਣਾਂ ਹੋ ਸਕਦੀਆਂ ਨੇ। ਹੁਣ ਇਹਦਾ ਮਤਲਬ ਹੈ ਜੁਲਾਈ 'ਚ ਅਸੀਂ ਬੈਠੇ ਹਾਂ, ਅਗਸਤ, ਸਤੰਬਰ ਤੇ ਅਕਤੂਬਰ 'ਚ ਕਿਸੇ ਵੇਲੇ ਵੀ ਵੋਟਾਂ ਪੈ ਸਕਦੀਆਂ ਨੇ। ਜੁਲਾਈ ਦਾ ਅੱਜ ਅਸੀਂ ਸੋਲ੍ਹਵੀਂ ਪੰਦਰਵੀਂ ਤਰੀਕ 'ਚ ਆ ਗਏ ਹਾਂ, ਇਹਦਾ ਮਤਲਬ ਹੈ ਕਿ ਦੋ ਤੋਂ ਢਾਈ ਮਹੀਨੇ ਰਹਿ ਗਏ। ਹੁਣ ਇਹ ਦੋ ਢਾਈ ਮਹੀਨਿਆਂ ਦੇ ਵਿੱਚ ਪੰਜਾਬ ਦੀ ਸਿਆਸਤ ਨੇ ਫੇਰ ਮੋੜਾ ਖਾਣਾ ਹੈ। ਪਰ ਅਗਲੀਆਂ ਚਾਰ ਜ਼ਿਮਨੀ ਚੋਣਾਂ ਇਹ ਵਕਾਰ ਦਾ ਸਵਾਲ ਬਣ ਗਈਆਂ ਹੁਣ ਕਾਂਗਰਸ ਲਈ ਔਰ BJP ਲਈ ਔਰ ਅਕਾਲੀ ਦਲ ਲਈ, ਕਿਉਂਕਿ ਭਗਵੰਤ ਮਾਨ ਨੇ ਤਾਂ ਆਪਣੇ ਆਪ ਨੂੰ ਫੇਰ ਇੱਕ ਵਾਰ ਜੇਤੂ ਸਾਬਤ ਕਰ ਲਿਆ। ਹੁਣ ਫੇਰ ਵਾਰੀ ਕਾਂਗਰਸ ਦੀ, BJP ਦੀ ਔਰ ਅਕਾਲੀਆਂ ਦੀ ਹੈ। ਕਾਂਗਰਸ ਤੇ ਇਹ ਜ਼ਿੰਮੇਵਾਰੀ ਹੈ ਵੀ ਸੱਤ ਸੀਟਾਂ ਤੁਹਾਡੀਆਂ ਤੁੱਕਾ ਤਾਂ ਨਹੀਂ ਸੀ, ਔਰ BJP ਤੇ ਵੀ ਇਹ ਜ਼ਿੰਮੇਵਾਰੀ ਹੈ ਵੀ ਤੁਹਾਡਾ ਅਠਾਰਾਂ ਉੱਨੀ ਪਰਸੈਂਟ ਤੁੱਕਾ ਤਾਂ ਨਹੀਂ ਸੀ।
ਜੀ
ਔਰ ਜਿਹੜੀਆਂ ਹੁਣ ਵੋਟਾਂ ਪੈਣੀਆਂ ਨੇ ਉੱਥੇ ਪੇਂਡੂ ਖੇਤਰ ਵੀ ਨਾਲ ਨੇ, ਪਿੰਡਾਂ ਦੀਆਂ ਵੋਟਾਂ ਵੀ ਨਾਲ ਨੇ। ਹੁਣ ਕਿਸਾਨ ਪਹਿਲਾਂ ਹੀ BJP ਨੂੰ ਪਿੰਡਾਂ 'ਚ ਵੜਨ ਨਹੀਂ ਦਿੱਤਾ ਲੋਕ ਸਭਾ ਚੋਣਾਂ 'ਚ ਬਹੁਤ ਸਾਰੀਆਂ ਥਾਵਾਂ ਤੇ, ਇਸ ਕਰਕੇ BJP ਲਈ ਸਭ ਤੋਂ ਵੱਡੀ ਚੁਣੌਤੀ ਹੈ। ਉਸ ਤੋਂ ਬਾਅਦ ਕਾਂਗਰਸ ਲਈ ਸਭ ਤੋਂ ਵੱਡੀ ਚੁਣੌਤੀ ਹੈ। ਇੱਕ ਸੀਟ ਹੈ ਰਾਜਾ ਵੜਿੰਗ ਦੀ, ਜਿਹੜੇ ਪ੍ਰਧਾਨ ਵੀ ਨੇ, ਐਮਪੀ ਵੀ ਨੇ। ਹੁਣ Charanjeet Channi ਐਮਪੀ ਬਣ ਕੇ ਜਿੱਤੇ ਸੀ, ਉਹ ਆਪਣੇ ਹਲਕੇ 'ਚ ਜਿਤਾ ਨਹੀਂ ਸਕੇ ਕਾਂਗਰਸ। Charanjeet Channi ਹੋਣਾਂ ਲਈ ਵੀ ਹੁਣ ਹੋਰ ਮਿਹਨਤ ਦੀ ਲੋੜ ਆ ਗਈ। ਹੁਣ ਸੁਖਜਿੰਦਰ ਰੰਧਾਵਾ ਡੇਰਾ ਬਾਬਾ ਨਾਨਕ ਉਹਨਾਂ ਦੀ ਜ਼ਿੰਮੇਵਾਰੀ ਹੋਣੀ ਹੈ ਔਰ ਪ੍ਰਤਾਪ ਬਾਜਵਾ ਦੀ। ਰਾਜਾ ਵੜਿੰਗ ਦੀ ਜ਼ਿੰਮੇਵਾਰੀ ਹੋਣੀ ਗਿੱਦੜਬਾਹਾ ਦੀ ਸੀਟ। ਰਾਜਾ ਵੜਿੰਗ ਤਾਂ ਪ੍ਰਧਾਨ ਨੇ, ਸਾਰੀਆਂ ਸੀਟਾਂ ਉਹਨਾਂ ਦੀ ਜ਼ਿੰਮੇਵਾਰੀ ਹੈ। ਹੁਣ ਬਰਨਾਲਾ ਦੀ ਸੀਟ ਔਰ ਚੱਬੇਵਾਲ ਦੀ ਸੀਟ। ਇਸ ਕਰਕੇ ਬਹੁਤ ਦਿਲਚਸਪ ਮੋੜ ਤੇ ਹਰਜੋਤ ਜੀ ਪੰਜਾਬ ਦੀ ਸਿਆਸਤ ਜਾਣੀ ਹੈ। ਕਾਂਗਰਸ ਨੂੰ ਕਿਤੇ ਨਾ ਕਿਤੇ ਇਕੱਠੇ ਹੋ ਕੇ, ਕਾਂਗਰਸ ਦੇ ਲੀਡਰਾਂ ਨੇ Jalandhar ਦੀ ਚੋਣ ਦੇ ਵਿੱਚ ਵੀ ਬਹੁਤਾ ਜ਼ੋਰ ਨਹੀਂ ਲਾਇਆ। ਉਹ ਅਤੀ ਉਤਸ਼ਾਹ ਦੇ ਵਿੱਚ ਸੀ ਕਿ ਕਾਂਗਰਸ ਦੀ ਤਾਂ ਗੱਲ ਬਣੀ ਪਈ ਹੈ, ਜਿਵੇਂ ਪਿੱਛੇ ਜੇ ਰਾਜਾ ਵੜਿੰਗ ਕਹਿੰਦੇ ਸੀ ਕਿ ਪੰਜਾਬ 'ਚ ਕਾਂਗਰਸ ਦੀ ਲਹਿਰ ਚੱਲ ਰਹੀ ਹੈ, ਔਰ ਤੁਸੀਂ ਵੇਖੋ ਲਹਿਰ ਕਾਂਗਰਸ ਦੀ ਦੇਖੋ ਚਾਲੀ ਦਿਨਾਂ ਦੀ ਮੱਠੀ ਪੈ ਕੇ ਫੁੱਸ ਹੋ ਗਈ ਜੇ ਅਸੀਂ ਦੇਖਿਆ ਜਾਵੇ।
ਜੀ
ਇਸ ਕਰਕੇ ਅੱਜ ਦੇ ਸਮੇਂ 'ਚ ਲਹਿਰਾਂ ਲੂਰਾਂ ਕਿਸੇ ਦੀ ਨਹੀਂ ਚੱਲਦੀਆਂ। ਜਦੋਂ ਦੀ BJP ਦੋ ਸੌ ਚਾਲੀ ਤੇ ਆਈ ਹੈ, BJP ਦੀ ਲਹਿਰ ਵੀ ਖਤਮ ਹੋ ਗਈ ਮੁਲਕ 'ਚ। ਜਿਹੜੀਆਂ ਗੱਲਾਂ ਹੁੰਦੀਆਂ ਸੀ ਮੋਦੀ ਹੈ ਤਾਂ ਮੁਮਕਿਨ ਹੈ, ਹੁਣ ਉਹ ਨਾਰਾ ਨਹੀਂ ਮਾਰਦੇ BJP ਵਾਲੇ। ਹੁਣ BJP ਵਾਲੇ ਨੇ ਵੀ ਉਹ ਨਾਰਾ ਬੰਦ ਕਰਤਾ ਨਾ। BJP ਵਾਲੇ ਹੁਣ ਮੋਦੀ ਸਰਕਾਰ ਕਹਿੰਦੇ ਨੇ, ਹੁਣ ਉਹ ਫੇਰ ਐਨਡੀਏ ਸਰਕਾਰ ਤੇ ਵਾਪਸ ਆ ਗਏ, ਜਿਹੜੀ ਪ੍ਰਕਾਸ਼ ਸਿੰਘ ਬਾਦਲ ਦੀ ਅਗਵਾਈ 'ਚ ਇੱਕ ਵਾਰ ਬਣੀ ਸੀ, ਜਦੋਂ ਅਟਲ ਬਿਹਾਰੀ ਵਾਜਪਾਈ ਦੀ ਅਗਵਾਈ ਤੇ ਪ੍ਰਕਾਸ਼ ਸਿੰਘ ਬਾਦਲ ਦਾ ਸਾਥ। ਹੁਣ ਭਾਵੇਂ ਪ੍ਰਕਾਸ਼ ਸਿੰਘ ਬਾਦਲ ਜਾਂ ਅਕਾਲੀ ਦਲ ਐਨਡੀਏ ਦਾ ਹਿੱਸਾ ਨਹੀਂ ਹੈ, ਪਰ ਹੁਣ ਸਰਕਾਰ ਕੇਂਦਰ 'ਚ ਵੀ BJP ਦੀ ਨਹੀਂ ਹੈ। ਇਸ ਕਰਕੇ ਸਥਿਤੀਆਂ ਪੋਲਿਟਿਕਸ 'ਚ ਬਹੁਤ ਤੇਜ਼ੀ ਨਾਲ ਬਦਲਦੀਆਂ ਨੇ ਔਰ ਚਾਰ ਜ਼ਿਮਨੀ ਚੋਣਾਂ ਲਈ ਕਾਂਗਰਸ ਨੂੰ ਏਕਾ ਦਿਖਾਉਣਾ ਪੈਣਾ। ਅਗਰ ਕਾਂਗਰਸ ਦੇ ਲੀਡਰਾਂ ਦੇ ਸੁਰ ਹੁਣ ਵੀ ਵੱਖਰੇ ਰਹੇ, ਕਿਉਂਕਿ ਜ਼ਿਆਦਾਤਰ ਜਿਹੜੇ ਮੈਂਬਰ ਪਾਰਲੀਮੈਂਟ ਨੇ ਕਾਂਗਰਸ ਦੇ, ਪਾਰਲੀਮੈਂਟ ਦੀ ਚੋਣ ਜਿੱਤਦੇ ਹੀ ਇੱਕ ਅਣ ਐਲਾਨੀ ਦੌੜ ਸ਼ੁਰੂ ਹੋਈ ਕਾਂਗਰਸ ਦੀ ਪੰਜਾਬ 'ਚ ਕਿ ਮੁੱਖ ਮੰਤਰੀ ਦਾ ਚਿਹਰਾ ਤਾਂ ਹੁਣ ਮੈਂ ਹੀ ਬਣਨਾ ਸਤਾਈ 'ਚ, ਕਿਉਂਕਿ ਕਈ ਨਿਕਲੇ ਮੁੱਖ ਮੰਤਰੀ ਦੇ ਚਿਹਰਿਆਂ ਦੇ ਦਾਅਵੇਦਾਰ। ਔਰ ਕਾਂਗਰਸ ਨੇ ਲੋਕ ਸਭਾ ਦੀਆਂ ਸੱਤ ਸੀਟਾਂ ਜਿੱਤਣ ਤੋਂ ਬਾਅਦ ਪੰਜਾਬ 'ਚ ਕੋਈ ਅਫੀਸ਼ੀਅਲ ਮੀਟਿੰਗ ਨਹੀਂ ਕੀਤੀ ਜਿਹ 'ਚ ਤੇਰਾਂ ਦੇ ਤੇਰਾਂ ਕੈਂਡੀਡੇਟ ਗਏ ਹੋਣ। ਦੇਖੋ ਕਿੱਡੀ ਹੈਰਾਨੀ ਵਾਲੀ ਗੱਲ ਹੈ। ਆਮ ਆਦਮੀ ਪਾਰਟੀ ਨੇ ਮੀਟਿੰਗ ਕੀਤੀ, BJP ਨੇ ਕੀਤੀ, ਅਕਾਲੀ ਦਲ ਨੇ ਕੀਤੀਆਂ, ਕਾਂਗਰਸ ਨੇ ਕੋਈ ਪੜਤਾਲ ਹੀ ਨਹੀਂ ਕੀਤੀ, ਸਵੇ ਪੜਤਾਲ ਹੀ ਨਹੀਂ ਕੀਤੀ, ਕੋਈ ਮੰਥਨ, ਹਿੰਦੀ ਦਾ ਸ਼ਬਦ ਹੈ ਆਤਮ ਮੰਥਨ ਨਹੀਂ ਕੀਤਾ।
ਇਸ ਕਰਕੇ ਕਿਉਂਕਿ ਜਿੱਤਣ ਵਾਲੇ ਸਾਰੇ ਲੀਡਰ ਸਤਾਈ ਵੱਲ ਨੂੰ ਦੇਖਣ ਲੱਗ ਗਏ ਤੇ ਸਤਾਈ ਦੇ ਰਾਹ ਦੇ ਵਿੱਚ ਹਜੇ ਸਪੀਡ ਬ੍ਰੇਕਰ ਬਹੁਤ ਹੈ। Jalandhar ਵਾਲੇ ਸਪੀਡ ਬ੍ਰੇਕਰ ਨੇ ਤਾਂ ਡੋਲਤੀ ਕਾਂਗਰਸ ਇੱਕ ਤਰੀਕੇ ਨਾਲ।
ਜੀ
ਹੁਣ ਸਲਾਹ ਮਸ਼ਵਰਾ ਕਰਨਾ ਪੈਣਾ ਕਾਂਗਰਸ ਨੂੰ, ਇਕੱਠੇ ਹੋ ਕੇ ਕਾਂਗਰਸ ਨੂੰ ਵਿਚਾਰ ਕਰਨਾ ਪੈਣਾ ਕਿ ਇਹ ਚਾਰ ਜ਼ਿਮਨੀ ਚੋਣਾਂ ਹਰਜੋਤ ਜੀ, ਇਹਦੇ ਚ ਦੇਖੋ ਡੇਰਾ ਬਾਬਾ ਨਾਨਕ ਦੀ ਸੀਟ ਕਾਂਗਰਸ ਕੋਲੇ, ਗਿੱਦੜਬਾਹਾ ਕਾਂਗਰਸ ਕੋਲੇ ਸੀ, ਚੱਬੇਵਾਲ ਦੀ ਜਿਹੜੀ ਸੀਟ ਆ ਉਹ ਕਾਂਗਰਸ ਕੋਲੇ ਸੀ। ਹੁਣ ਵਿਧਾਨ ਸਭਾ 'ਚ ਕਾਂਗਰਸ ਅਠਾਰਾਂ ਤੇ ਸੀ, ਅਠਾਰਾਂ ਦੇ ਵਿੱਚੋਂ ਅਗਰ ਇਹ ਚਾਰ ਸੀਟਾਂ ਵੀ ਕਾਂਗਰਸ ਜਿੱਤਦੀ ਹੈ ਫਿਰ ਵੀ ਕਾਂਗਰਸ ਅਠਾਰਾਂ ਤੇ ਪਹੁੰਚਣੀ ਹੈ। ਇਹਦਾ ਮਤਲਬ ਹੈ ਅਗਲੀਆਂ ਤਿੰਨ ਸੀਟਾਂ ਅਗਰ ਕਾਂਗਰਸ ਨਾ ਜਿੱਤ ਸਕੀ ਤੇ ਫਿਰ ਉਹ ਅਠਾਰਾਂ ਤੋਂ ਪੰਦਰਾਂ ਤੇ ਆ ਜਾਣੀ, ਤੇ ਜੇ ਚਾਰੇ ਨਾ ਜਿੱਤ ਸਕੀ ਤੇ ਫਿਰ ਚੌਦਾਂ ਤੇ ਆ ਜਾਣੀ ਕਾਂਗਰਸ। ਇਹ ਤੁਸੀਂ ਸੋਚੋ, ਇੱਕ ਪਾਸੇ ਜੇ ਆਮ ਆਦਮੀ ਪਾਰਟੀ ਪਚਾਨਵੇਂ ਤੇ ਹੈ ਤੇ ਪੰਜਾਬ 'ਚ ਕਾਂਗਰਸ ਚੌਦਾਂ ਤੋਂ ਹੈ, ਤੇ ਫਿਰ ਸਤਾਈ ਦੀ ਸਥਿਤੀ ਕਾਂਗਰਸ ਲਈ ਕੁਝ ਸੁਖਾਲੀ ਨਹੀਂ ਰਹਿਣੀ। ਇਸ ਕਰਕੇ ਜਿਹੜੇ ਕਾਂਗਰਸ ਦੇ ਕਈ ਲੀਡਰ ਕਹਿੰਦੇ ਸੀ ਨਾ ਕਿ ਨਵਜੋਤ ਸਿੰਘ ਸਿੱਧੂ ਬਿਨਾਂ ਅਸੀਂ ਪਾਰਲੀਮੈਂਟ ਦੀਆਂ ਚੋਣਾਂ ਜਿੱਤ ਲਈਆਂ, ਅਸਲ 'ਚ ਨਵਜੋਤ ਸਿੰਘ ਸਿੱਧੂ ਬਿਨਾਂ ਨਹੀਂ ਜਿੱਤੀਆਂ ਗਈਆਂ, ਉਹ ਜਿੱਤੀਆਂ ਗਈਆਂ ਕਾਂਗਰਸ ਨੇ। ਇੱਕ ਤਾਂ ਜਿਹੜਾ ਇੱਕ ਲੱਖ ਰੁਪਏ ਮਹਿਲਾਵਾਂ ਦੇ ਖਾਤੇ 'ਚ ਕਹਿਤਾ, ਸਾਡੀਆਂ ਮਹਿਲਾਵਾਂ ਤਾਂ ਹਜੇ ਭਗਵੰਤ ਮਾਨ ਦੇ ਹਜ਼ਾਰ ਗਿਆਰਾਂ ਸੌ ਵੀ ਉਡੀਕਦੀਆਂ ਨੇ, ਉਹ ਤਾਂ ਮਿਲੇ ਨਹੀਂ ਹਜੇ। ਤੇ ਕਾਂਗਰਸ ਵਾਲੇ ਕਹਿੰਦੇ ਲੱਖ ਰੁਪਇਆ ਖਾਤੇ 'ਚ, ਪਚਾਸੀ ਪਚਾਸੀ ਸੌ ਰੁਪਏ।
ਜੀ।
ਇਹ ਵੀਡੀਓ ਇੱਕ ਸ਼ੇਅਰ ਹੋਈ ਸੀ ਸੋਸ਼ਲ ਮੀਡੀਆ ਤੇ ਬੜੀ, ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਕਾਂਗਰਸ ਦੇ ਦੀਆਂ ਮਹਿਲਾਵਾਂ ਉਹ ਲੋਕਾਂ ਨੂੰ ਜਾ ਕੇ ਬਸਤੀਆਂ 'ਚ ਕਹਿ ਰਹੀਆਂ ਸੀ ਕਿ ਪਚਾਸੀ ਸੌ ਰੁਪਇਆ ਖਾਤੇ 'ਚ ਆਊਗਾ ਜੇ ਕਾਂਗਰਸ ਦੀ ਸਰਕਾਰ ਆ ਗਈ। ਇਸ ਕਰਕੇ ਗਰੀਬ ਲੋਕਾਂ ਨੇ, ਆਮ ਲੋਕਾਂ ਨੇ, ਮਹਿਲਾਵਾਂ ਨੇ ਪਚਾਸੀ ਸੌ ਰੁਪਏ ਦੀ ਆਸ ਵੀ ਰੱਖੀ ਪਾਰਟੀਆਂ ਤੋਂ, ਸਰਕਾਰਾਂ ਤੋਂ ਲੋਕ ਆਸ ਰੱਖਦੇ ਆ। ਜੇ ਕਾਂਗਰਸ ਦੀ ਸਰਕਾਰ ਬਣ ਜਾਂਦੀ, ਦਿੱਤਾ ਲੱਖ ਰੁਪਇਆ ਖਾਤਿਆਂ 'ਚ ਕਾਂਗਰਸ ਤੋਂ ਵੀ ਨਹੀਂ ਸੀ ਜਾਣਾ, ਇਸ ਗੱਲ ਦੀ ਵੀ ਮੈਨੂੰ ਆਸ ਹੈ। ਪਰ ਜਿਹੜੇ ਪੰਜਾਬ 'ਚ ਕਾਂਗਰਸ ਨੇ ਇੱਕ ਇਹ ਮਾਹੌਲ ਬਣਾਉਣ ਦੀ ਕੋਸ਼ਿਸ਼ ਕੀਤੀ ਕਿ ਨਵਜੋਤ ਸਿੰਘ ਸਿੱਧੂ ਬਿਨਾਂ ਜਿੱਤੇ ਆ, ਨਵਜੋਤ ਸਿੰਘ ਸਿੱਧੂ ਬਿਨਾਂ ਨਹੀਂ ਜਿੱਤੇ। ਨਵਜੋਤ ਸਿੰਘ ਸਿੱਧੂ ਤਾਂ ਕਮੈਂਟਰੀ ਕਰਦਾ ਰਿਹਾ, ਉਹਨਾਂ ਦੇ ਧਰਮ ਪਤਨੀ ਬਿਮਾਰ ਹੈ, ਪੈਸੇ ਦੀ ਲੋੜ ਹੈ ਨਵਜੋਤ ਨੂੰ ਇਲਾਜ ਲਈ, ਘਰ ਚਲਾਉਣ ਲਈ।
ਜੀ
ਕਾਂਗਰਸ ਜਿੱਤੀ ਕਿਉਂਕਿ ਐਮਐਸਪੀ ਦਾ ਵਾਅਦਾ ਰਾਹੁਲ ਗਾਂਧੀ ਨੇ ਕੀਤਾ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈ। ਰਾਹੁਲ ਗਾਂਧੀ ਇੱਕ ਕਿਰਦਾਰ ਬਣ ਕੇ ਉੱਭਰਿਆ, ਰਾਹੁਲ ਗਾਂਧੀ ਤੇ ਭਰੋਸਾ ਲੋਕਾਂ 'ਚ ਬਣਿਆ। ਰਾਹੁਲ ਗਾਂਧੀ ਦੇ ਰਾਹੁਲ ਗਾਂਧੀ ਦੇ ਤਕੜੇ ਹੋਣ ਦਾ ਵੀ ਪੰਜਾਬ 'ਚ ਕਾਂਗਰਸ ਨੂੰ ਫਾਇਦਾ ਮਿਲਿਆ। ਜੇ ਇਹ ਕਹੀਏ ਕਿ ਕਾਂਗਰਸ ਪੰਜਾਬ ਦੀ ਲੀਡਰਸ਼ਿਪ ਕਰਕੇ ਜਿੱਤੀ ਹੈ, ਉਹਦੇ ਨਾਲ ਮੈਂ ਬਹੁਤਾ ਸਹਿਮਤ ਨਹੀਂ, ਕਿਉਂਕਿ ਉਹ ਲੋਕ ਵੀ ਸਮਝਦੇ ਨੇ ਵੀ ਕਾਂਗਰਸ ਕਿਉਂ ਜਿੱਤੀ ਹੈ। ਕਿਸਾਨਾਂ ਨੇ ਐਮਐਸਪੀ ਕਰਕੇ ਸਮਰਥਨ ਕੀਤਾ ਕਾਂਗਰਸ ਦਾ। ਹੁਣ ਉਹ ਗੱਲਾਂ ਖਤਮ ਹੋ ਗਈਆਂ, Jalandhar 'ਚ ਅਸੀਂ ਦੇਖ ਲਈਆਂ, ਕਾਂਗਰਸ ਫੇਰ ਤੀਜੀ ਥਾਂ ਤੇ ਆ ਗਈ। ਔਰ ਲੋਕ ਸਭਾ 'ਚ ਗਿੱਦੜਬਾਹਾ 'ਚ ਕਾਂਗਰਸ ਤੀਜੇ ਨੰਬਰ ਤੇ ਰਹੀ, ਪਹਿਲੇ ਨੰਬਰ ਤੇ ਸਰਬਜੀਤ ਖਾਲਸਾ ਰਹੇ, ਦੂਜੇ ਨੰਬਰ ਤੇ ਕਰਮਜੀਤ ਅਨਮੋਲ ਰਿਹਾ, ਤੀਜੇ ਨੰਬਰ ਤੇ ਕਾਂਗਰਸ ਰਹੀ। ਹੁਣ ਜੇ ਗਿੱਦੜਬਾਹਾ 'ਚ ਕਾਂਗਰਸ ਹੁਣ ਤੀਜੇ ਨੰਬਰ ਤੇ ਹੈ, ਅਗਰ ਜ਼ਿਮਨੀ ਚੋਣ ਨਾਲ ਕਾਂਗਰਸ ਜਿੱਤ ਸਕੀ ਬਰਨਾਲੇ ਨਾ ਜਿੱਤ ਸਕੀ, ਜਦੋਂ ਬਾਈ ਦੀਆਂ ਵੋਟਾਂ ਹੋਈਆਂ ਸੀ ਨਾ ਜੀ, ਜਿਹੜੇ ਚੰਡੀਗੜ੍ਹੋਂ ਟਿਕਟ ਮੰਗਦੇ ਸੀ ਬਾਂਸਲ ਸਾਹਿਬ, ਉਹਨਾਂ ਦੇ ਪੁੱਤ ਨੂੰ ਬਰਨਾਲੇ ਤੋਂ ਟਿਕਟ ਦਿੱਤੀ ਗਈ ਸੀ ਤੇ ਉਹਨਾਂ ਦੇ ਪੁੱਤ ਦੀ ਵੀ ਸ਼ਾਇਦ ਜ਼ਮਾਨਤ ਜ਼ਬਤ ਹੋਈ ਸੀ, ਜਿੱਥੇ ਤੱਕ ਮੈਨੂੰ ਯਾਦ ਹੈ। ਸੋ ਬਰਨਾਲੇ 'ਚ ਵੀ ਕਾਂਗਰਸ ਕੋਲੇ ਬਹੁਤਾ ਕੁਝ ਹੈ ਨਹੀਂ ਉੱਥੇ। ਇਸੇ ਤਰ੍ਹਾਂ ਜੇ ਹੁਣ ਗੱਲ ਕਰੀਏ ਡੇਰਾ ਬਾਬਾ ਨਾਨਕ, ਉੱਥੇ ਸੁਖਜਿੰਦਰ ਰੰਧਾਵਾ ਸਿਟਿੰਗ ਐਮਐਲਏ ਸੀ, ਹੁਣ ਉਹ ਸੀਟ ਉਹਨਾਂ ਲਈ ਵੀ ਵਕਾਰ ਦੀ ਹੈ ਔਰ ਪ੍ਰਤਾਪ ਸਿੰਘ ਬਾਜਵਾ ਲਈ ਵੀ ਵਕਾਰ ਦੀ ਸੀਟ ਹੈ। ਔਰ ਚੱਬੇਵਾਲ ਜਿਹੜੇ ਕਾਂਗਰਸ ਛੱਡ ਕੇ ਆਪ 'ਚ ਗਏ ਸੀ, ਇਹ ਹਰ ਹਾਲਤ 'ਚ ਕਾਂਗਰਸ ਨੂੰ ਜਿੱਤਣੀਆਂ ਪੈਣੀਆਂ ਨੇ। ਜੇ ਜੇ ਆ ਜ਼ਿਮਨੀ ਚੋਣਾਂ ਕਾਂਗਰਸ ਨਾ ਨਾ ਜਿੱਤ ਸਕੀ ਹਰਜੋਤ ਜੀ, ਤੇ ਫਿਰ ਸਿੱਧੂ ਹੋ ਜਾਣਾ, ਫਿਰ ਸਿੱਧੂ ਯਾਦ ਆ ਜਾਣਾ। ਆ ਚਾਰ ਜ਼ਿਮਨੀ ਚੋਣਾਂ ਅਗਰ ਕਾਂਗਰਸ ਜਿੱਤਦੀ ਹੈ ਸਿੱਧੂ ਤੋਂ ਬਿਨਾਂ, ਫਿਰ ਕਾਂਗਰਸ ਦੇ ਲੀਡਰ ਕਹਿ ਸਕਦੇ ਨੇ ਕਿ ਸਿੱਧੂ ਤੋਂ ਬਿਨਾਂ ਅਸੀਂ ਸੀਟਾਂ ਜਿੱਤੇ ਹਾਂ। ਜੇ ਨਹੀਂ ਜਿੱਤ ਸਕੇ ਤੇ ਫਿਰ ਤਾਂ ਹਵਾ ਨਿਕਲ ਗਈ ਟਾਇਰ ਦੀ, ਆਪਾਂ ਮੰਨ ਲਈਏ ਮੰਜ਼ਿਲ ਤੋਂ ਪਹਿਲਾਂ ਹੀ।
ਜੀ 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 ਬਿਲਕੁਲ। ਸੋ ਡੱਲਾ ਜੀ, ਫਟਾਫਟ ਅਸੀਂ ਜੋ
ਸੰਭਾਵਨਾ ਅਕਾਲੀ ਦਲ ਲਈ ਵੀ ਇਹੀ ਸੰਭਾਵਨਾ, ਜਿਵੇਂ ਮੈਂ ਪਹਿਲਾਂ ਵੀ ਜ਼ਿਕਰ ਕੀਤਾ, ਜੇ ਅਕਾਲੀ ਦਲ ਇਸੇ ਤਰ੍ਹਾਂ ਪਾਟੋ ਧਾਰ ਦੀ ਰਾਜਨੀਤੀ ਕਰਦਾ ਰਿਹਾ ਤੇ ਫਿਰ ਅਕਾਲੀ ਦਲ ਤੋਂ ਵੀ ਜਿੱਤਣਾ ਔਖਾ ਹੋ ਜਾਣਾ। ਹੁਣ ਤੱਕ ਗਿੱਦੜਬਾਹੇ ਸੁਖਬੀਰ ਬਾਦਲ ਵੀ ਨਹੀਂ ਮੈਨੂੰ ਲੜਦਾ ਦਿਖਦਾ ਤੇ ਨਾ ਹੀ ਹੁਣ bikram majithia ਡੇਰਾ ਬਾਬਾ ਨਾਨਕ ਲੜਦੇ ਮੈਨੂੰ ਦਿਖਣ, ਕਿਉਂਕਿ ਜਦੋਂ ਦਾ ਇਹ ਰੌਲਾ ਪਿਆ ਅਕਾਲੀ ਦਲ 'ਚ ਨਾਰਾਜ਼ ਲੀਡਰ ਵੱਖ ਹੋਏ ਨੇ। ਬਿਕਰਮ ਸਿੰਘ ਮਜੀਠੀਆ ਅਕਾਲੀ ਸਿਆਸਤ ਤੇ ਤਾਂ ਬੋਲ ਹੀ ਨਹੀਂ ਰਹੇ ਨਾ, ਉਹ ਦੂਸਰੇ ਮਸਲਿਆਂ ਤੇ ਭਗਵੰਤ ਮਾਨ ਦੇ ਖਿਲਾਫ ਜਾਂ ਹੋਰ ਸਮਾਜਿਕ ਮੁੱਦਿਆਂ ਤੇ ਜ਼ਰੂਰ ਗੱਲ ਕਰਦੇ ਨੇ। ਅਕਾਲੀ ਪੋਲਿਟਿਕਸ ਤੇ bikram majithia ਜਮਾਂ ਹੀ ਚੁੱਪ ਹੋ ਗਏ। ਇਹ ਪਤਾ ਨਹੀਂ ਹੁਣ ਇਹਦੇ ਪਿੱਛੇ ਕੀ ਰਣਨੀਤੀ ਆ ਉਹਨਾਂ ਦੀ।
ਜੀ ਬਿਲਕੁਲ। ਸੋ ਡੱਲਾ ਜੀ, ਅਗਲੀ ਖਬਰ ਵੱਲ ਅੱਗੇ ਵਧੀਏ ਤਾਂ ਆਪਾਂ ਗੱਲ ਕਰਦੇ ਹਾਂ ਹੁਣ ਬਾਈ ਜੁਲਾਈ ਨੂੰ ਜੋ ਹੈ ਪਾਰਲੀਮੈਂਟ ਦਾ ਸੈਸ਼ਨ ਹੈ। BJP ਦੀ ਗੱਲ ਕਰੀਏ, ਤੇਰਾਂ ਵਿਧਾਨ ਸਭਾ ਸੀਟਾਂ ਚੋਂ ਸਿਰਫ ਦੋ ਹੀ ਉਹ ਜਿੱਤ ਸਕੀ ਹੈ। ਦੂਜੇ ਪਾਸੇ ਕਿਸਾਨਾਂ ਦੀ ਗੱਲ ਕਰੀਏ, ਕਿਸਾਨ ਵੀ ਜੋ ਹੈ ਮੀਟਿੰਗ ਕਰਕੇ ਦਿੱਲੀ ਕੂਚ ਦਾ ਐਲਾਨ ਕਰ ਸਕਦੇ ਨੇ। ਸੋ ਅਜਿਹੀਆਂ ਸਾਰੀਆਂ ਹੀ ਸਥਿਤੀਆਂ ਦੇ ਵਿੱਚ ਤੁਸੀਂ BJP ਨੂੰ ਕਿੱਥੇ ਖੜਾ ਦੇਖਦੇ ਹੋ? ਕਿਉਂਕਿ ਕੁਝ ਦਿਨ ਪਹਿਲਾਂ ਹੀ BJP ਦੇ ਜਿਹੜੇ ਕੁਝ ਲੀਡਰ ਨੇ ਉਹਨਾਂ ਨੇ ਗੱਲ ਕਹੀ ਸੀ ਕਿ BJP ਦਾ ਅਕਸ ਜੋ ਹੈ ਵਿਗਾੜਿਆ ਗਿਆ, ਕਿਸਾਨ ਵਿਰੋਧੀ ਬਣਾਇਆ ਗਿਆ। ਸੋ ਉਹਨਾਂ ਨੇ ਇਹ ਵੀ ਗੱਲ ਕੀਤੀ ਕਿ ਅਸੀਂ ਪਿੰਡ-ਪਿੰਡ ਜਾਵਾਂਗੇ ਤੇ BJP ਦਾ ਜਿਹੜਾ ਅਕਸ ਉਹ ਸੁਧਾਰਨ ਦੀ ਕੋਸ਼ਿਸ਼ ਕਰਨਗੇ ਕਿ ਵਿਰੋਧੀਆਂ ਵੱਲੋਂ ਗਲਤ ਢੰਗ ਨਾਲ ਉਹਨਾਂ ਦਾ ਅਕਸ ਦਿਖਾਇਆ ਜਾ ਰਿਹਾ ਹੈ। ਇਸ ਦੇ ਉੱਪਰ ਹੁਣ ਤੁਸੀਂ ਕੀ ਕਹੋਗੇ, ਜੋ ਹੁਣ ਤਾਜ਼ਾ ਸਥਿਤੀਆਂ ਨੇ ਇਸ ਤੇ ਕੀ ਕਹਿਣਾ ਚਾਹੋਗੇ?
ਦੇਖੋ, BJP ਦਾ ਜੋ ਅਕਸ ਬਣਿਆ ਉਹ BJP ਨੇ ਆਪਣੇ ਫੈਸਲਿਆਂ ਨਾਲ ਬਣਾਇਆ, BJP ਦੇ ਲੀਡਰਾਂ ਨੇ ਆਪਣੇ ਕਰਮਾਂ ਨਾਲ ਬਣਾਇਆ। ਤੁਸੀਂ ਵੇਖੋ, ਤਿੰਨ ਖੇਤੀ ਕਾਨੂੰਨ ਪੂਰੇ ਮੁਲਕ 'ਚ ਡਿਬੇਟ ਹੋ ਕੇ ਪਾਸ ਹੁੰਦੇ ਗੱਲ ਸਮਝ ਆਉਂਦੀ, ਆਰਡੀਨੈਂਸ ਦੇ ਜ਼ਰੀਏ ਹੀ ਆਰਡੀਨੈਂਸ ਦੇ ਜ਼ਰੀਏ ਹੀ ਕਾਨੂੰਨ ਪਾਸ ਕਰ। ਆਰਡੀਨੈਂਸ ਜੇ ਜੇ ਜਦੋਂ ਕਿਸੇ ਮਾਮਲੇ 'ਚ ਕੋਈ ਕਾਨੂੰਨ ਨਾ ਹੋਵੇ ਤੇ ਆਰਡੀਨੈਂਸ ਪਾਰਲੀਮੈਂਟ 'ਚ ਲਿਆਂਦਾ ਜਾਂਦਾ। ਆਰਡੀਨੈਂਸ ਲਿਆਏ ਤੇ ਤਿੰਨ ਖੇਤੀ ਕਾਨੂੰਨ ਇੱਕ ਤਰੀਕੇ ਨਾਲ ਬਣਾ ਤੇ ਬਾਅਦ ਦੇ ਵਿੱਚ ਉਹਨਾਂ ਨੂੰ ਕਾਨੂੰਨ ਕਾਨੂੰਨ ਦੇ ਰੂਪ 'ਚ ਮਨਜ਼ੂਰੀ ਦਿੱਤੀ, ਪਰ ਫੈਸਲਾ ਵਾਪਸ ਲਿਆ। ਅੱਜ ਤੱਕ ਐਮਐਸਪੀ ਦੀ ਜਿਹੜਾ ਗਰੰਟੀ ਦਾ ਕਾਨੂੰਨ ਸੀ ਉਹ ਨਹੀਂ ਬਣਿਆ।
ਕਿਸਾਨਾਂ ਨਾਲ ਬਹੁਤ ਸਾਰੇ ਵਾਅਦੇ ਵਫਾ ਨਹੀਂ ਹੋਏ ਔਰ ਕਿਸਾਨਾਂ ਨੂੰ ਕੀ ਕੀ ਨਹੀਂ ਕਿਹਾ ਗਿਆ। ਦਹਿਸ਼ਤਗਰਦ ਕਿਹਾ ਗਿਆ, ਟਿੱਕਰੀ ਬਾਰਡਰ ਦਿੱਲੀ ਦੇ ਵਿੱਚ ਸਰਹੱਦਾਂ ਤੇ ਬੈਠੇ ਰਹੇ, ਐਡੀ ਠੰਡ 'ਚ ਬੈਠੇ ਰਹੇ, ਸੱਤ ਸੌ ਤੋਂ ਵੱਧ ਦੁਨੀਆ ਤੋਂ ਚਲੇ ਗਏ। ਤੇ ਕੀ BJP ਦੇ ਲੀਡਰਾਂ ਨੇ ਕਦੀ ਦੁੱਖ ਵੰਡਾਇਆ ਜਾ ਕੇ? ਉਹਨਾਂ ਮੌਤਾਂ 'ਚ, ਉਹਨਾਂ ਸੰਸਕਾਰਾਂ 'ਚ, ਉਹਨਾਂ ਭੋਗਾਂ 'ਚ ਕੀ BJP ਦੇ ਲੀਡਰ ਗਏ ਦਿੱਲੀ ਵਾਲੇ, ਜਿਨ੍ਹਾਂ ਕਰਕੇ ਐਡਾ ਵੱਡਾ ਅੰਦੋਲਨ ਹੋਇਆ? ਤੇ ਇਸ ਕਰਕੇ ਮੈਂ ਕਹਿੰਦਾ ਜਿਹੜਾ ਅਕਸ BJP ਦਾ ਕਿਸਾਨਾਂ 'ਚ ਖਰਾਬ ਹੋਇਆ ਨਾ, ਉਹ BJP ਉਹਦੇ ਲਈ ਆਪ ਹੀ ਜ਼ਿੰਮੇਵਾਰੀ ਹੈ। ਆਪਣੇ ਪੈਰ ਤੇ ਕੁਹਾੜੀ BJP ਨੇ ਆਪ ਹੀ ਮਾਰੀ ਹੈ। ਹਾਂ, BJP ਮੱਲਮ ਪੱਟੀ ਕਰੇ, ਜ਼ਖਮਾਂ ਨੂੰ ਭਰੇ, ਮੁਆਵਜ਼ਾ ਦੇਵੇ, ਮੰਗਾਂ ਮੰਨੇ, ਫੈਸਲਾ ਕਰੇ, ਫਿਰ ਤਾਂ ਗੱਲ ਸਮਝ ਆਉਂਦੀ ਹੈ ਵੀ ਜੱਫੀ ਪਾ ਲੈਣਗੇ ਕਿਸਾਨ। ਕਿਸਾਨਾਂ ਦੀ ਜੱਫੀ ਬਿਨਾਂ ਪੰਜਾਬ 'ਚ BJP ਦਾ ਬਣਨਾ ਕੁਝ ਨਹੀਂ, ਭਾਵੇਂ ਦੋ ਦੋ ਵਾਰ BJP ਦੀਆਂ ਵੋਟਾਂ ਆਪਾਂ ਗਿਣ ਲਈਏ, ਜੋ ਮੈਨੂੰ ਲੱਗਦਾ, ਕਿਉਂਕਿ ਪਿੰਡਾਂ 'ਚ BJP ਨੂੰ ਜ਼ਿਆਦਾ ਵੋਟਾਂ ਪਈਆਂ ਨਹੀਂ, ਥੋੜੀਆਂ ਬਹੁਤੀਆਂ ਹਰ ਜਗ੍ਹਾ ਪੈ ਜਾਂਦੀਆਂ। ਕੁਝ ਲੋਕ ਜਿਨ੍ਹਾਂ ਨੂੰ ਲਾਭ ਮਿਲਿਆ BJP ਦੀਆਂ ਸਕੀਮਾਂ ਦਾ, ਉਹਨਾਂ ਨੇ ਵੋਟਾਂ ਪਾਈਆਂ ਵੀ ਨੇ ਪਿੰਡਾਂ ਸ਼ਹਿਰਾਂ 'ਚ, ਪਰ ਉਹ ਉਹਨਾਂ ਦੀ ਗਿਣਤੀ ਬਹੁਤ ਘੱਟ ਹੈ, ਜੇਤੂ ਸਥਿਤੀ 'ਚ BJP ਨਹੀਂ ਆਉਂਦੀ। ਦੇਖ, ਹੁਣ ਕਿਸਾਨ ਫੇਰ ਮੈਨੂੰ ਲੱਗਦਾ ਕਿ ਸੋਲਾਂ ਜੁਲਾਈ ਨੂੰ ਫੇਰ ਕਿਸਾਨਾਂ ਨੇ ਵੱਖ-ਵੱਖ ਥਾਈਂ ਮੀਟਿੰਗਾਂ ਰੱਖੀਆਂ ਨੇ ਔਰ ਕੱਲ ਦੀ ਮੀਟਿੰਗ 'ਚ ਭਾਵੇਂ ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਹੈ ਜਾਂ ਸਿਆਸੀ ਹੈ, ਪੰਧੇਰ ਸਾਹਿਬ ਨੇ, ਡੱਲੇਵਾਲ ਸਾਹਿਬ ਨੇ, ਇਹ ਸਾਰੇ ਜਣੇ ਕੱਲ ਫੈਸਲੇ ਕਰ ਸਕਦੇ ਨੇ ਮੀਟਿੰਗਾਂ ਕਰਕੇ ਕਿ ਅਸੀਂ ਦਿੱਲੀ ਕਦੋਂ ਤੇ ਕਿਵੇਂ ਜਾਣਾ ਹੈ। ਹਜੇ ਤਾਂ ਇੰਤਜ਼ਾਰ ਇਸ ਗੱਲ ਦਾ ਹੈ ਕਿ ਅੰਬਾਲੇ ਵਾਲਾ ਸ਼ੰਭੂ ਬਾਰਡਰ ਖੁੱਲੇ, ਪੰਜਾਬ ਵਾਲਾ ਸ਼ੰਭੂ ਬਾਰਡਰ ਖੁੱਲਦੇ ਹੀ ਦਿੱਲੀ ਤੱਕ ਕਿਸਾਨਾਂ ਨੇ ਜਾਣਾ ਹੈ, ਕਿਉਂਕਿ ਸ਼ੰਭੂ ਬਾਰਡਰ ਤੇ ਇਸੇ ਕਰਕੇ ਬੈਠੇ ਆ ਵੀ ਅਸੀਂ ਦਿੱਲੀ ਜਾਣਾ। ਹਾਲਾਂਕਿ ਸੁਪਰੀਮ ਕੋਰਟ 'ਚ ਚਲੀ ਗਈ ਹੈ ਹਰਿਆਣਾ ਦੀ ਸਰਕਾਰ, ਪਰ ਮੈਨੂੰ ਲੱਗਦਾ ਸੁਪਰੀਮ ਕੋਰਟ 'ਚ ਵੀ ਹਰਿਆਣੇ ਦੀ ਸਰਕਾਰ ਨੂੰ ਜਿੱਤ ਨਹੀਂ ਮਿਲਣੀ, ਕਿਉਂਕਿ ਇੱਕ ਵੱਖਰੇ ਮਾਮਲੇ 'ਚ ਸੁਪਰੀਮ ਕੋਰਟ ਨੇ ਤਰਕ ਦਿੱਤਾ ਕਿ ਸੂਬਾ ਸਰਕਾਰਾਂ ਆਪਣੀ ਮਨਮਰਜ਼ੀ ਨਾਲ ਹਾਈਵੇ ਬੰਦ ਨਹੀਂ ਕਰ ਸਕਦੇ, ਸਰਹੱਦਾਂ ਨੂੰ ਬੰਦ ਨਹੀਂ ਕਰ ਸਕਦੇ, ਸੜਕੀ ਕੌਮੀ ਰਾਜ ਕੌਮੀ ਸ਼ਾਹਰਾਹ। ਤੇ ਹੁਣ ਮੈਨੂੰ ਇਹ ਲੱਗਦਾ ਕਿ ਸੁਪਰੀਮ ਕੋਰਟ ਜ਼ਰੂਰ ਇਹ ਫੈਸਲਾ ਦਊਗੀ ਕਿ ਹਰ ਹਾਲਤ 'ਚ ਸ਼ੰਭੂ ਬੈਰੀਅਰ ਖੋਲ੍ਹਿਆ ਜਾਵੇ ਔਰ ਸੁਪਰੀਮ ਕੋਰਟ ਦਾ ਅਗਰ ਅਗਰ ਇਹ ਫੈਸਲਾ ਆਉਂਦਾ ਹੈ, ਹਾਲਾਂਕਿ ਹਾਈ ਕੋਰਟ ਨੇ ਤਾਂ ਇਹ ਫੈਸਲਾ ਦੇ ਦਿੱਤਾ ਕਿ ਸ਼ੰਭੂ ਬੈਰੀਅਰ ਖੋਲੋ, ਔਰ ਇਸੇ ਦਾ ਇੰਤਜ਼ਾਰ ਕਿਸਾਨ ਕਰ ਰਹੇ ਨੇ। ਕਿਸਾਨ ਦਿੱਲੀ ਜਾਣਗੇ, ਬਾਈ ਜੁਲਾਈ ਤੋਂ ਪਾਰਲੀਮੈਂਟ ਦਾ ਸੈਸ਼ਨ ਹੈ। ਹੁਣ ਜੇ ਤਾਂ ਕੇਂਦਰ ਸਰਕਾਰ ਰਾਮਲੀਲਾ ਮੈਦਾਨ ਦੇ ਦੇ ਕਿਸਾਨਾਂ ਨੂੰ, ਜੰਤਰ ਮੰਤਰ ਦੇ ਦੇ ਦਿੱਲੀ ਦੇ ਵਿੱਚ, ਤੇ ਕਿਸਾਨ ਉੱਥੇ ਚਲੇ ਜਾਣਗੇ, ਆਪਣਾ ਉੱਥੇ ਪ੍ਰੋਟੈਸਟ, ਆਪਣੀਆਂ ਮੰਗਾਂ ਦਾ ਅੰਦੋਲਨ ਉੱਥੇ ਕਰਨਗੇ।
ਜੀ
ਮੈਨੂੰ ਲੱਗਦਾ ਇਸ ਵਾਰ ਕੇਂਦਰ ਸਰਕਾਰ ਝੁਕੇਗੀ, ਰਾਮਲੀਲਾ ਮੈਦਾਨ ਵੀ ਦਿੱਤਾ ਜਾ ਸਕਦਾ ਕਿਸਾਨਾਂ ਨੂੰ ਔਰ ਜੰਤਰ ਮੰਤਰ ਵੀ ਦਿੱਤਾ ਜਾ ਸਕਦਾ। ਅਗਰ ਅਜਿਹਾ ਨਹੀਂ ਹੁੰਦਾ ਤੇ ਕਿਸਾਨਾਂ ਨੇ ਤਾਂ ਐਤਕੀ ਕਿਸੇ ਨਾ ਕਿਸੇ ਰੂਪ ਦਿੱਲੀ ਜਾਣ ਦਾ ਐਲਾਨ ਕਰ ਦੇਣਾ, ਕਿਉਂਕਿ ਉਹਨਾਂ ਦੇ ਰੁਖ ਦੇਖ ਕੇ ਇਹ ਲੱਗਦਾ। ਹਾਲਾਂਕਿ ਕਿਸਾਨ ਇਹ ਵੀ ਕਹਿ ਰਹੇ ਨੇ ਕਿ ਅਸੀਂ ਬਿਲਕੁਲ ਸ਼ਾਂਤੀਪੂਰਵਕ ਪ੍ਰੋਗਰਾਮ ਅੱਗੇ ਵਧਾਵਾਂਗੇ, ਅਸੀਂ ਕਿਸੇ ਤਰ੍ਹਾਂ ਦੀ ਹਿੰਸਾ ਦਾ ਸਮਰਥਨ ਨਹੀਂ ਕਰਦੇ, ਇਹ ਚੰਗੀ ਗੱਲ ਹੈ, ਸ਼ਾਂਤੀਪੂਰਵਕ ਅੱਗੇ ਵਧਣ। ਔਰ ਬਾਈ ਜੁਲਾਈ ਦਾ ਸੈਸ਼ਨ ਹੈ ਔਰ ਸੈਸ਼ਨ 'ਚ ਅਗਰ ਵਿਰੋਧੀ ਧਿਰਾਂ ਦੇ ਐਮਪੀਆਂ ਨੇ ਪ੍ਰਾਈਵੇਟ ਮੈਂਬਰ ਬਿੱਲ ਲਿਆਂਦਾ ਕਿ ਐਮਐਸਪੀ ਦਾ ਕਾਨੂੰਨ ਬਣਾਓ, ਰਾਹੁਲ ਗਾਂਧੀ ਦੀ ਉਮੀਦ ਹੈ ਕਿ ਉਹ ਸਟੈਂਡ ਲਏਗਾ, ਵਿਰੋਧੀ ਧਿਰ ਦਾ ਲੀਡਰ ਹੈ ਰਾਹੁਲ ਗਾਂਧੀ, ਕਿ ਐਮਐਸਪੀ ਦਾ ਗਰੰਟੀ ਕਾਨੂੰਨ ਬਣਾਓ। ਮੈਨੂੰ ਲੱਗਦਾ ਹੈ ਰਾਹੁਲ ਗਾਂਧੀ ਬਾਈ ਜੁਲਾਈ ਤੋਂ ਸ਼ੁਰੂ ਹੋਣ ਵਾਲੇ ਪਾਰਲੀਮੈਂਟ ਦੇ ਸੈਸ਼ਨ 'ਚ ਕਿਸਾਨਾਂ ਦੀ ਗੱਲ ਸਭ ਤੋਂ ਵੱਧ ਚੱਕੂਗਾ ਤੇ ਕਿਸਾਨਾਂ ਦੇ ਹੱਕ ਦੀ ਗੱਲ ਕਰਨ ਤੋਂ ਬਾਅਦ ਕਿਸਾਨ ਅੰਦੋਲਨ ਕਿਸ ਰੂਪ 'ਚ ਦਿੱਲੀ 'ਚ ਅੱਗੇ ਵਧੂਗਾ, ਇਹ ਉਹਦੇ ਹਿਸਾਬ ਨਾਲ ਹੀ ਤੈਅ ਹੋਊਗਾ ਕਿ ਕਿਸਾਨ ਸੋਲਾਂ ਜੁਲਾਈ ਦੀ ਮੀਟਿੰਗਾਂ ਦੇ ਵਿੱਚ ਜਾਂ ਅਗਲੇ ਦਿਨਾਂ 'ਚ ਹੋਣ ਵਾਲੀਆਂ, ਜੇ ਅੱਜ ਮੀਟਿੰਗ ਨਹੀਂ ਵੀ ਕਰਦੇ ਸੋਲਾਂ ਨੂੰ, ਤੇ ਬਾਅਦ ਦੇ ਵਿੱਚ ਮੀਟਿੰਗਾਂ 'ਚ ਕੀ ਫੈਸਲਾ ਕਰਦੇ ਨੇ। ਪਰ BJP ਦੇ ਲਈ ਰਾਹ ਸੌਖਾ ਨਹੀਂ। ਆ ਜਿਹੜੀਆਂ ਤੇਰਾਂ ਜ਼ਿਮਨੀ ਚੋਣਾਂ ਹੋਈਆਂ ਦਸ ਜੁਲਾਈ ਨੂੰ, BJP ਸਿਰਫ ਦੋ ਜਿੱਤੀ ਹੈ। ਉੱਤਰਾਖੰਡ BJP ਹਾਰੀ, ਪੱਛਮੀ ਬੰਗਾਲ ਹਾਰੀ BJP, ਪੰਜਾਬ ਹਾਰੀ BJP, ਹਿਮਾਚਲ ਪ੍ਰਦੇਸ਼ ਹਾਰੀ। ਸੁੱਖੂ ਸਰਕਾਰ ਦੁਬਾਰਾ ਚਾਲੀ ਉਹਨਾਂ ਦੇ ਐਮਐਲਏ ਹੋ ਗਏ। ਪਿੱਛੇ ਜੇ ਡਰ ਪੈਦਾ ਹੋ ਗਿਆ ਸੀ ਕਿ ਇਹ ਟੁੱਟ ਨਾ ਜਾਣ, ਟੁੱਟ ਨਾ ਜਾਵੇ ਸਰਕਾਰ। ਔਰ ਜਿਹੜੇ ਲੀਡਰ ਕਾਂਗਰਸ ਛੱਡ ਕੇ BJP 'ਚ ਗਏ ਸੀ, ਚੋਣ ਲੜੇ ਸੀ, ਹਾਰ ਗਏ। ਸੋ ਕਿਤੇ ਵੀ ਕਾਂਗਰਸ 'ਚੋਂ ਐਮਐਲਏ ਸੀ, ਕਾਂਗਰਸ ਛੱਡ ਕੇ BJP 'ਚ ਗਏ ਤੇ BJP 'ਚ ਹਾਰ ਗਏ। ਜਿਵੇਂ ਸ਼ੀਤਲ ਅੰਗੁਰਾਲ ਹੈ, ਆਮ ਆਦਮੀ ਪਾਰਟੀ ਦਾ ਐਮਐਲਏ ਸੀ, ਚੰਗਾ ਭਲਾ, ਅਸਤੀਫਾ ਦੇ ਕੇ BJP 'ਚ ਚੱਲ ਗਿਆ ਤੇ ਹੁਣ ਹਾਰ ਗਿਆ। ਸੋ ਮੁਕੱਦਰਾਂ ਦੀਆਂ ਵੀ ਖੇਡਾਂ ਹੁੰਦੀਆਂ ਨੇ ਕਈ ਵਾਰੀ। ਬਾਕੀ ਲੀਡਰ ਜ਼ਿਆਦਾ ਸਿਆਣੇ ਹੁੰਦੇ ਨੇ, ਜੇ ਉਹਨਾਂ ਨੇ ਇੱਕ ਪਾਰਟੀ ਛੱਡ ਕੇ ਦੂਜੀ ਪਾਰਟੀ 'ਚ ਜਾਣਾ ਹੈ, ਹੁਣ ਰੱਬ ਜਾਣੇ ਉਹਨਾਂ ਨੂੰ ਕੀ ਪ੍ਰਾਪਤੀ ਹੋਈ, ਕਿਹੜਾ ਸੁੱਖ ਉਹਨਾਂ ਨੂੰ ਮਿਲਿਆ, ਇਹ ਤਾਂ ਉਹੀ ਜਾਣਦੇ ਨੇ।
ਜੀ ਜੀ ਬਿਲਕੁਲ ਸਹੀ ਗੱਲ ਹੈ ਡੱਲਾ ਜੀ। ਸੋ ਬਹੁਤ ਬਹੁਤ ਧੰਨਵਾਦ ਇਹਨਾਂ ਸਾਰੀਆਂ ਖਬਰਾਂ ਦੇ ਉੱਪਰ ਪੂਰਾ ਅਪਡੇਟ ਤੇ ਜਾਣਕਾਰੀ ਤੁਸੀਂ ਦਰਸ਼ਕਾਂ ਦੇ ਨਾਲ ਸਾਂਝੀ ਕੀਤੀ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਪ੍ਰੋਗਰਾਮ ਦੇ ਨਾਲ ਜੁੜਨ ਲਈ ਤੇ ਆਪਣੇ ਕੀਮਤੀ ਸੁਝਾਅ ਤੇ ਵਿਚਾਰ ਸਮੇਂ-ਸਮੇਂ ਤੇ ਕਮੈਂਟਸ ਦੇ ਜ਼ਰੀਏ ਸਾਡੇ ਨਾਲ ਸਾਂਝੇ ਕਰਨ ਦੇ ਲਈ। ਸੋ ਇਸੇ ਦੇ ਨਾਲ ਮੈਨੂੰ ਯਾਨੀ ਕਿ ਹਰਜੋਤ ਕੌਰ ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ ਹਰਜੋਤ ਜੀ ਤੁਹਾਡਾ ਵੀ ਔਰ ਸਾਰੇ ਪੰਜਾਬੀਆਂ ਦਾ ਧੰਨਵਾਦ ਜਿਹੜੇ ਇਸ ਪ੍ਰੋਗਰਾਮ ਦੇ ਨਾਲ ਜੁੜਦੇ ਨੇ। ਮੈਂ ਲਗਾਤਾਰ ਕਮੈਂਟਸ ਆਉਂਦੇ ਰਹਿੰਦੇ ਨੇ, ਉਹ ਸਾਰੇ ਮੈਂ ਕਮੈਂਟਸ ਵੀ ਦੇਖਦਾ, ਪਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਉਹਨਾਂ ਦਾ ਸਵਾਗਤ ਹੈ, ਉਹਨਾਂ ਦੇ ਪੱਖ ਦਾ ਸਵਾਗਤ ਹੈ। ਤੁਸੀਂ ਮੇਰੇ ਨਾਲ ਆਪਣਾ ਪੱਖ ਸਾਂਝਾ ਕਰ ਸਕਦੇ ਹੋ, ਅਸੀਂ ਤੁਹਾਡਾ ਪੱਖ ਵੀ ਅੱਗੇ ਵਧਾਵਾਂਗੇ। ਬਹੁਤ ਧੰਨਵਾਦ।